ਜਾਨਵਰਾਂ ਦੀ ਖੁਰਾਕ ਆ, ਜੇ ਤੁਸੀਂ ਸਹੀ ਤਰੀਕੇ ਨਾਲ ਪਾਉਂਦੇ ਆ।
ਭੁੱਖ ਵੱਧ ਮੰਨਣਗੇ ਜਦੋਂ ਹਰੀਆਂ ਬਿੱਠਾਂ ਮਾਰਦੇ ਆ।
ਹਾਂ,
ਹੂੰ
ਐਕਸ਼ਨ ਹੋ ਜਾਂਦੇ ਨੇ ਤੇ
ਫੜਨਾ ਤਾਂ ਹੁਣ ਆਪਦੇ ਬੰਦੇ ਨੇ ਆ ਜਿਹੜੇ
ਬਿਲਕੁਲ।
ਹੂੰ
ਰੱਖੇ ਆ।
ਹਰੀਆਂ ਨਾ,
ਪਹਿਲੋਂ ਨਹੀਂ ਸੀ ਇਹ ਬਿਮਾਰੀਆਂ ਜਦੋਂ ਅਸੀਂ ਛੱਡਦੇ ਸੀ ਬਾਜ਼ੀ।
ਹੂੰ ਹੂੰ।
ਸਹੀ ਆ।
ਇਹ ਬਿਮਾਰੀਆਂ ਬਣੀਆਂ 2015 ਤੋਂ।
ਬਈ ਕੀ ਕਾਰਨ ਕੀ ਬਣਿਆ ਬਿਮਾਰੀਆਂ ਜਿਹੜੀਆਂ ਨਵੀਆਂ, ਨਵੀਂ ਤੋਂ ਨਵੀਂ ਬੰਦਿਆਂ 'ਚ ਵੀ, ਜਾਨਵਰਾਂ 'ਚ ਨਵੀਂ ਤੋਂ ਨਵੀਂ ਬਿਮਾਰੀ ਬਣ ਰਹੀ ਆ?
ਇਹ ਹੁਣ ਆਪਾਂ ਨੂੰ ਵੀ ਬੁਖਾਰ ਹੋ ਕੇ ਉਤਰ ਜਾਂਦੇ, ਹੁਣ ਕਦੇ ਸੈੱਲ ਘਟ ਗਏ, ਕਦੇ ਉਵੇਂ ਹੀ ਇਹ ਬਣ
ਜਿਹੜੀਆਂ ਇਹ ਬਿਮਾਰੀਆਂ ਦਾ ਕਾਰਨ ਆ, ਇਹ ਕੈਮੀਕਲ ਵੀ ਆ। ਹੁਣ ਆਪਣੇ ਪਾਣੀ ਦੇ ਵਿੱਚ ਬਹੁਤ ਖਰਾਬੀ ਆ ਗਈ, ਕਣਕ ਜੂਰੀ ਵਾਲੀ ਸਪਰੇਅ, ਰੇਹਾਂ, ਇਹਨਾਂ ਦਾ ਵੀ ਬਹੁਤ ਫਰਕ ਪੈਂਦਾ।
ਗਏ। ਪਾਣੀ ਦੇ ਕੈਮਰੇ ਆਹ ਲਾ ਲਓ ਤੁਸੀਂ ਕਣਕ ਸਪਰੇਅ ਸਪਰੂ।
ਹੁਣ ਸਾਰੀਆਂ ਚੀਜ਼ਾਂ ਦੇ ਸਪਰੇਹਾਂ ਹੁੰਦੀਆਂ ਨੇ।
ਅੱਗੇ ਨਾਰਮਲੀ ਹੁੰਦੀ ਸੀ ਹਰੇਕ ਚੀਜ਼, ਹੁਣ ਸਪਰੇਅ ਤੋਂ ਬਿਨਾਂ ਹੁੰਦੀ ਨਹੀਂ, ਬੰਦਾ ਕਰੂ ਵੀ ਕੀ।
ਹੂੰ। ਆਪਾਂ ਮੰਨ ਕੇ ਚਲੋ ਬਾਈ ਵੀ ਆਪਣਾ ਕੋਈ ਅਣਜਾਣ ਬੰਦਾ, ਚਲੋ ਉਹਨੇ ਗਲਤੀ ਹੋ ਗਈ, ਨਹੀਂ ਪਤਾ ਲੱਗਿਆ, ਉਹਨੂੰ ਹਰੀਆਂ ਪਿੱਠਾਂ ਲੱਗ ਗਈਆਂ, ਉਹਦਾ ਉਸ ਤੋਂ ਬਾਅਦ ਦਾ ਬਈ ਇਲਾਜ ਕੀ ਆ ਜਿਹੜਾ ਆਪਾਂ?
ਮੈਟਰੋਜੈਲ ਦੀ ਗੋਲੀ ਆ ਜਿਹੜੀ ਗੁਲਾਬੀ ਜੀ ਹੁੰਦੀ ਆ ਉੱਤੇ, ਉਹਦੇ ਚਾਰ ਟੋਟੇ ਕਰ ਲਓ।
ਹੂੰ। ਮੈਟਰੋਜੈਲ ਬਾਈ।
ਹਾਂ, ਉਹ 3 ਦਿਨ ਦੇ ਕਬੂਤਰ ਨੂੰ ਦਾਣਿਆਂ ਤੋਂ ਬਾਅਦ,
ਹੂੰ
ਕਿਉਂਕਿ ਲਾਲੀ ਵੀਰ ਉਹਨਾਂ ਦੇ ਤਜਰਬੇ ਨੇ ਬਹੁਤ ਜ਼ਿਆਦਾ।
ਹੂੰ।
ਤੇ ਉਹਦੇ ਨਾਲ ਹੋ ਜਾਂਦਾ।
ਹੁਣ ਤੁਸੀਂ ਐਂ ਦੱਸੋ ਵੀ ਉਸਤਾਦ ਜਸਵੀਰ ਬਾਦਲ ਜੀਆਂ ਨਾਲ ਜਿਨ੍ਹਾਂ ਨੇ ਕਬੂਤਰ ਉਡਾਏ ਆ, ਉਹਨਾਂ ਲਵੇ, ਕਿਉਂਕਿ ਲਾਈਫ ਆ ਪ੍ਰੈਕਟੀਕਲ ਤੇ।
ਜੀ
ਇੱਥੇ ਬੈਠੇ, ਇੱਥੇ ਬਾਜੀ ਛੱਡੀ ਸੀਗੀ ਕਲਸੀਆਂ ਬਾਈ, ਮੇਲੇ ਦਾ ਛੱਡਿਆ ਸੀ ਕਬੂਤਰ, ਉਹਨਾਂ ਨੇ ਦੋਨੇ ਭਾਈ ਆਏ ਸੀ ਇੱਥੇ ਇਹ ਪਿੰਡ।
ਜੀ ਜੀ ਜੀ
ਅਸੀਂ ਮੇਲੇ ਉਹਨਾਂ ਦੇ ਨਾਲ ਸੀ, ਮੇਲੇ ਦਾ ਕਬੂਤਰ ਸਾਨੂੰ ਵੱਧ ਉੜਿਆ ਉੱਥੇ।
ਜੀ।
ਕਈ ਕਈ ਖਿਡਾਰੀ ਹਾਰ ਜਾਂਦਾ, ਇਹ ਨਹੀਂ ਹੁੰਦਾ।
ਹੂੰ
ਮੇਲੇ ਹੁਣੀ ਵੀ ਪੂਰੇ ਟੌਪ ਖਿਡਾਰੀ ਸੀ। ਮੇਰੀ ਗੱਲ ਸੁਣਾ, ਮੇਲੇ ਹੁਣੀ ਆਪਦੇ ਟਾਈਮ 'ਚ ਬਹੁਤ ਆਪਣੇ ਹਿਸਾਬ ਨਾਲ ਬਹੁਤ ਟੌਪ ਸੀ ਬਈ ਉਹ ਬੰਦੇ।
ਹੂੰ।
ਆਪਾਂ ਉਹਨਾਂ ਤੋਂ ਦੇਖੇ ਆ।
ਜੀ
ਹਰੇਕ ਬੰਦੇ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੀ ਹੁੰਦਾ ਜਦੋਂ ਆਪਾਂ ਬੰਦੇ ਕੋਲੇ ਜਾਣਾ।
ਜੀ ਜੀ।
ਜੇ ਆਪਾਂ ਗੱਲਾਂ ਮਾਰ ਕੇ ਮੁੜਨਾ, ਹੀ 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 ਹਾ ਹਾ ਕਰਨਾ, ਫੇਰ ਨਹੀਂ ਸਿੱਖ ਹੁੰਦਾ।
ਹੂੰ। ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ
ਉਹ ਬੰਦਿਆਂ ਨੇ ਵੀ ਕਬੂਤਰ ਉਡਾਈ ਆ ਯਾਰ, ਆਪਾਂ ਕਿਉਂ ਨਹੀਂ ਉਡਾ ਸਕਦੇ? ਸਾਰੇ ਉਡਾ ਸਕਦੇ ਆ ਬੰਦੇ, ਜਿਹੜਾ ਬੰਦਾ ਮਿਹਨਤ ਕਰੂ ਉਹਦੇ ਉੱਡਣਗੇ।
ਜੀ। ਤੇ ਨਵੇਂ ਬੰਦੇ ਜੀ ਇਹੀ ਚੱਕਰ ਆ ਵੀ ਉਲਝ ਜਾਂਦੇ ਆ, ਉਹੀ ਗੱਲ ਨੂੰ ਲੈ ਕੇ ਆਪਾਂ ਨੇ ਜਿਹੜਾ ਵੀ ਇਹ ਇੰਟਰਵਿਊ ਕਰਨ ਦਾ ਮਕਸਦ ਉਹੀ ਹੁੰਦਾ ਵੀ ਬੰਦੇ ਜਿਹੜੇ ਦੇਖ ਰਹੇ ਨੇ ਕੁਛ ਨਾ ਕੁਛ ਮਾੜਾ ਮੋਟਾ ਉਹਨਾਂ ਨੂੰ ਸੇਧ ਵੇਦ ਹੋਵੇ, ਸਿੱਖੇ।
ਉਦੋਂ ਬਾਈ ਕਬੂਤਰ ਰੱਖਣ ਨਹੀਂ ਦਿੰਦੇ ਸੀ ਘਰੇ ਉਹ ਟਾਈਮਾਂ 'ਚ।
ਹਾਂਜੀ।
ਉਹ ਟਾਈਮਾਂ 'ਚ ਕਬੂਤਰ ਜਵਾਕਾਂ ਨੂੰ ਰੱਖਣ ਹੀ ਨਹੀਂ ਦਿੰਦਾ ਸੀ ਕੋਈ ਘਰੇ।
ਹੂੰ।
ਉਹਨਾਂ ਨੂੰ ਐਂ ਆਉਂਦੇ ਪੜ੍ਹਦਾ ਮੈਂ 9ਵੀਂ 'ਚ ਸੀ, ਪਤਾ ਨਹੀਂ 10ਵੀਂ ਸੀ ਜਦੋਂ ਜਸਵੀਰ ਬਾਦਲ ਆਇਆ।
ਬਿਲਕੁਲ। ਜੀ
ਉਦੋਂ ਮੇਲੇ ਕੋਲ ਹੀ ਸ਼ੌਂਕ ਪੂਰਾ ਕਰਦੇ ਸੀ ਜਾ ਕੇ।
ਜੀ
ਹਾਂ, ਊਂ ਰੱਖੇ ਹੁੰਦੇ ਸੀ, ਬਾਜ਼ੀਆਂ ਨਹੀਂ ਛੱਡਣ ਦਿੰਦੇ ਸੀ ਘਰ ਦੇ
ਜੀ ਜੀ।
ਵੀ ਬਾਜ਼ੀਆਂ ਛੱਡਣ ਦੇ। ਉਹ ਸਮਾਂ ਹੋਰ ਸੀ, ਹੁਣ ਸਮਾਂ।
ਹੂੰ
ਬਾਕੀ ਵੀਰੇ ਨੇ ਤਰੱਕੀ ਕਰੀ ਆ, ਵੀਰ ਨੇ ਮਿਹਨਤ ਬਹੁਤ ਕਰੀ ਆ, ਆਪਣਾ ਜਾਨਵਰ ਬਣਾਏ ਆ। ਬਾਕੀ ਇਹ ਦੱਸਣਗੇ ਖੁਦ ਭਾਈ ਇਹ
ਹੂੰ
ਹਾਂ
ਕਿਵੇਂ ਉਡਾਉਂਦੇ ਆ, ਕਿਵੇਂ ਡਾਈਆਂ ਕਰਾਉਂਦੇ ਆ, ਕਿਵੇਂ ਕਬੂਤਰ ਦੀ ਸਾਂਭ ਸੰਭਾਲ ਕਰਦੇ ਆ।
ਹੂੰ
ਹੁਣ ਇਹਨਾਂ ਦਾ ਪ੍ਰੈਕਟੀਕਲ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ
ਲਾਲੀ ਵੀਰ ਵੀ ਘਟਾ ਗਿਆ। ਦੇਖੋ ਮੇਰੇ ਲਈ ਤਾਂ ਥੋੜਾ ਦੁਕਾਨਦਾਰੀ ਕਰਕੇ ਸਮਾਂ ਹੀ ਨਹੀਂ ਹੈ, ਕਿਉਂਕਿ ਆਪਾਂ ਐਵੇਂ ਕਹੀ ਜਾਈਏ, ਹੁਣ ਜੋ ਇਨਸਾਨ ਅੱਜ ਦੀ ਘੜੀ ਕਬੂਤਰ ਉਡਾ ਰਿਹਾ ਉਹਦਾ ਪ੍ਰੈਕਟੀਕਲ ਆ
ਹਾਂਜੀ, ਉਮਰ ਦੇ ਹਿਸਾਬ ਨਾਲ ਸਭ ਕੁਝ ਹੀ।
ਹੂੰ
ਅੱਜ ਦੇ ਸਮੇਂ ਦਾ।
ਪਹਿਲਾਂ ਜਦੋਂ ਅਸੀਂ ਉਡਾਉਂਦੇ ਸੀ, ਮੰਨ ਕੇ ਚੱਲੋ ਤੁਸੀਂ ਵੀ 2018 17 18 ਦੇ, ਕੋਈ ਘਰੇ ਨਹੀਂ ਬਹਿੰਦੇ ਸੀ, ਕਦੇ ਕਿਤੇ ਜਾ ਵੜਨਾ, ਕਦੇ ਕਿਤੇ ਆੜੀਆਂ ਕੋਲੇ।
ਹੂੰ।
ਹੁਣ ਤਾਂ ਜਾਂਦੇ ਆਉਂਦੇ ਨੀ।
ਜਾਂਦੇ ਹੁਣ
ਠੀਕ ਹੈ।
ਹੁਣ ਇਹਨਾਂ ਦੀ ਉਮਰ ਆ ਡਾਉਣ ਦੀ।
ਹੁਣ ਇਹ ਤੁਹਾਨੂੰ ਵੀਰਾ ਵੀਰ ਦੱਸਣਗੇ ਭਾਈ ਵੀ ਕਿਵੇਂ ਡਾਈਆਂ ਹੁੰਦੀਆਂ ਨੇ।
ਉਹ ਲੱਗਿਆ ਜੀ, ਕੋਈ ਗੱਲ ਨੀ, ਲਾਈ ਰੱਖੋ ਦਾ।
ਹੁਣ ਪੁੱਛੋ ਇਹਨਾਂ ਨੂੰ, ਕਿਉਂਕਿ ਕਿਸੇ ਦਾ ਨਵੇਂ ਖਿਡਾਰੀ ਦਾ ਨਫਾ ਹੋ ਜਾਂਦਾ, ਫਾਇਦਾ ਹੋ ਜਾਂਦਾ।
ਕੀ ਲੈਣਾ ਬਾਈ?
ਆਪਾਂ ਕੱਲੀ ਗੱਲ ਵੀ ਵੀਰੇ ਬਾਈ ਤੇ ਨਹੀਂ ਸਿੱਟਣੀ, ਜਿਹੜੀ ਗੱਲ ਦਾ ਜੀ ਕਿਸੇ ਨੂੰ ਸਿੱਖਣ ਨੂੰ ਕੁਝ ਮਿਲਦਾ, ਤੁਸੀਂ ਦੱਸਣੀ ਆ ਨਾਲ ਨਾਲ।
ਬਾਕੀ ਲਾਲੀ ਵੀਰ
ਆਪਾਂ ਦੱਸੀ ਤਾਂ ਹੈਗੀ ਆ,
ਹਾਂ,
ਬੈਠੇ ਆ, ਜਿਹੜਾ ਕੋਈ
ਦੱਸਿਆ ਤਾਂ ਹੈਗਾ ਹੁਣ। ਇਹ ਵੀ ਦੱਸੇ,
ਤੇ ਉਸ ਤੋਂ ਬਾਅਦ ਆ ਜਾਂਦੀ ਨੀ,
ਮਰਜ਼ੀ ਪੁੱਛੋ ਇਹਨਾਂ ਤੋਂ।
ਇਹ ਤੋਂ ਵੀ ਪੁੱਛੋ।
ਹੂੰ
ਉਸ ਤੋਂ ਬਾਅਦ
ਹਾਂ, ਇਹ ਸਾਨੂੰ ਦਵਾ ਲਿਆ।
ਉਸ ਤੋਂ ਬਾਅਦ ਆ ਜਾਂਦੀ ਜੀ ਗੱਲ ਆਪਣੇ ਵੀ ਹਰੀਆਂ ਬਿੱਠਾਂ ਤੇ ਚਿੱਟੀਆਂ ਬਿੱਠਾਂ ਚਰਬੀ ਵਾਲੀਆਂ, ਇਹ ਕਦੋਂ ਮਾਰਦਾ ਬਾਈ ਕਬੂਤਰ?
ਉਹ ਕੈਲਸ਼ੀਅਮ ਨਾਲ ਕੱਢਣ ਲੱਗ ਜਾਂਦਾ ਕਬੂਤਰ, ਇਹ ਬਹਿਰ ਆ ਯਾਰ, ਹਰੀਆਂ ਬਿੱਠਾਂ ਦਾ ਵੀ ਤੇ ਦੂਜਿਆਂ ਦਾ ਚਿੱਟੀਆਂ ਦਾ ਵੀ।
ਹਾਂ, ਕਬੂਤਰ ਬੈਰਸ ਵੀ
ਜੀ।
ਵਿੱਚ ਕਬੂਤਰ ਜ਼ੋਰ ਵੀ ਲਾਉਣ ਲੱਗ ਜਾਂਦਾ, ਘਰੇ ਬਾਹਲੇ ਉੱਡਦੇ ਆ, ਉਹ ਵੀ ਮਾਰਨ ਲੱਗੇ।
ਉਹ ਆਡਾ ਵੀਰੇ, ਹਰੀਆਂ ਬਿੱਠਾਂ ਦਾ ਬਿੱਠ ਹੀ ਮਾਰ ਲੱਗ ਆ, ਚਿੱਟੀਆਂ ਇਹਦਾ ਬਿੱਠ ਹੀ ਮਾਰ ਲੱਗ।
ਹਾਂ ਬਈ। ਹਾਂ।
ਬੈਠੇ ਕਬੂਤਰ ਕਿਹੜੇ ਬਾਈ ਇਹ ਚਿੱਟੀਆਂ?
ਇਹਦਾ ਲਾਲੀ ਵੀਰ ਕੋਈ ਹੱਲ ਹੈ ਜਿਹੜਾ ਚਿੱਟੀਆਂ ਬਿੱਠਾਂ ਮਾਰਦੇ ਨੇ?
ਇਹੀ ਦੇ ਦਿੰਦੇ ਆ ਜੀ, ਵਿੱਚ ਮਾੜੀ ਮੋਟੀ ਐਨਰੋਸਿਨ ਪਾ ਦਿੰਦੇ ਆ।
ਅੱਛਾ, ਐਨਰੋਸਿਨ ਜਾਣੀ ਇਹਦੇ ਲਈ ਫਾਇਦਾ ਕਰਦੀ ਆ।
ਹਾਂ,
ਠੀਕ, ਐਨਰੋਸਿਨ ਕਿੰਨੀ ਕੁ ਪਾਉਣੀ ਚਾਹੀਦੀ ਆ? ਕੀ ਮਿਕਦਾਰ ਆ, ਕੀ ਡੋਜ਼ ਆ ਉਹਦੀ?
2 ਕੁ ml ਪਾ ਦਿੰਦੇ ਹੁੰਦੇ ਆ,
ਅੱਛਾ,
ਕੁਝ
2 ਲੀਟਰ ਪਾਣੀ ਚ।
2 ਲੀਟਰ ਦੇ ਵਿੱਚ 2 ml ਐਨਰੋਸਿਨ।
ਹਾਂ,
ਇਹ ਕਿੰਨੇ ਕੁ ਦਿਨ ਪਾਉਂਦੇ ਹੋ ਫਿਰ?
ਤਿੰਨ ਕੁ ਦਿਨ ਇਹ ਦੇਣੀ ਪੈਂਦੀ ਆ।
3 ਕੁ ਦਿਨ ਲਗਾਤਾਰ ਦੇਣ ਨਾਲ ਜਾਣੀ ਸਹੀ ਹੋ ਜਾਂਦਾ।
ਹਾਂ, ਇਹਨਾਂ ਦਾ ਫਾਇਦਾ ਯਾਰ, ਹੋਰ ਕੋਈ ਕੋਈ ਬਸ ਇਹੀ ਦੋ ਤਿੰਨ ਚੀਜ਼ਾਂ ਦਿੰਦੇ ਆ ਜੀ।
ਉਸ ਤੋਂ ਬਾਅਦ ਕੋਈ ਲੀਵਰ ਵਾਸਤੇ ਕੁਝ ਹੋਰ ਵੀ ਪਾਉਂਦੇ ਹੋ ਜਾਂ ਕੱਲੀ ਐਨਰੋਸਿਨ?
ਜਾਂ ਬਰੋ ਟੂਨ ਪਾ ਦੇ ਲੀਵਰ ਵਾਸਤੇ।
ਅੱਛਾ ਅੱਛਾ, ਚਲੋ ਕਿਸੇ ਭਾਈ ਦਾ ਫਾਇਦਾ ਹੋ ਜਾਂਦਾ।
ਹਾਂ।
ਤੁਸੀਂ ਪੁਰਾਣੇ ਉਸਤਾਦਾਂ ਦੇ ਉਸਤਾਦਾਂ ਚੋਂ ਆ ਕੇ ਫਿਰ ਵੀ ਹੁਣ ਤੁਹਾਡੇ ਚੇਲੇ ਆ, ਗਾਹਾਂ ਉਹਨਾਂ ਦੇ ਵੀ ਚੇਲੇ ਬਣ ਗਏ।
ਹਾਂਜੀ ਹਾਂਜੀ।
ਦੱਸਣਾ ਚਾਹੀਦਾ, ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਕਬੂਤਰਬਾਜ਼ ਦਾ।
ਇਹ ਤਾਂ ਹੈ।
ਬਾਕੀ ਵੀਰਾ ਦੱਸੂ ਭਾਈ ਇਹ ਕਿਵੇਂ ਉਡਾਈਆਂ ਕਰਾਉਂਦਾ। ਜਿੱਤਿਆ ਪਿਛਲੇ ਸਾਲ ਵੀ ਚੰਗੀਆਂ ਬਾਜ਼ੀਆਂ, ਮਿਹਨਤ ਨਾਲ ਜਿੱਤਿਆ ਗਾ।
ਹਾਂ, ਬਹੁਤ ਵਧੀਆ ਉੱਡੇ ਜੀ।
ਚਲੋ ਰੱਬ ਨੇ ਬਹੁਤ ਵਧੀਆ ਮਿਹਰ ਕਰੀ ਆ ਵੀਰੇ।
ਪਿਛਲੇ ਸਾਲ ਕਿੱਥੇ ਕਿੱਥੇ ਜਿੱਤੇ ਹੋ ਬਾਈ ਬਾਜੀਆਂ?
ਬਾਜ਼ੀਆਂ ਤਾਂ ਜਿੰਨੇ ਛੱਡੀਆਂ ਦੋ ਚਾਰ ਹੀ ਹਰੇ ਹਾਂ, ਸਾਰੀਆਂ ਹੀ ਜਿੱਤੇ ਆ ਜੀ।
ਹੂੰ
ਇਹ ਸਾਡੇ ਗਰੁੱਪ ਹੈ ਬਣਾਇਆ ਸੀ ਇੱਥੇ ਕੁ ਛੱਡੀਆਂ।
ਇਹ ਏਰੀਏ 'ਚ ਹੀ ਛੱਡਦਾ ਬਾਜ਼ੀਆਂ, ਬਾਹਲੀ ਦੂਰ ਨਹੀਂ ਜਾਂਦਾ।
ਹਾਂ, ਇੱਥੇ ਬਾਜ਼ੀਆਂ ਵਧੀਆ ਹੁੰਦੀਆਂ ਨੇ ਜੀ ਆਪਣੇ।
ਹੂੰ
ਹਾਂ।
ਕਿਹੜੀਆਂ ਕਿਹੜੀਆਂ ਬਾਈ ਬਾਜੀਆਂ ਇਹਦੀ ਮੰਨ ਲਓ ਜੀ ਵਧੀਆ ਹੁੰਦੀਆਂ ਤੁਹਾਡੇ ਇੱਥੇ ਹਲਕੇ ਦੇ?
ਸਾਡੇ ਜੀ ਇੱਥੇ ਜਿਹੜੀਆਂ ਲਵੇ ਲਵੇ ਵਧੀਆ ਹੀ ਹੁੰਦੀਆਂ ਨੇ ਬਾਜ਼ੀਆਂ, ਇੱਕ ਹੀ ਉਦੋਂ ਵੀ ਵਧੀਆ ਨੇ
ਹੂੰ ਹੂੰ
ਜੀ, ਵਧੀਆ ਨਾਮ ਨੇ, ਜੀਪਾਂ ਜੂਪਾਂ, ਟਰੈਕਟਰ ਟਰੂਕਟਰ, ਗੱਡੀਆਂ ਗੁੱਡੀਆਂ।
ਹੂੰ ਕਰਾਤੀਆਂ ਫਿਰ ਐਂਟਰੀਆਂ ਬਾਈ?
ਹਾਂ, ਐਂਟਰੀਆਂ ਕਰਾਈਆਂ ਹੋਈਆਂ ਨੇ, ਆਪਣੇ ਹੈਗੇ ਨੇ 61 ਬਾਜ਼ੀਆਂ ਐਂਟਰੀਆਂ ਕਰਾਈਆਂ ਨੇ।
61 ਬਾਜੀਆਂ ਚ ਬਾਈ?
ਹਾਂ ਜੀ ਹਾਂ।
ਹੂੰ
ਸਾਡੇ ਇੱਥੇ ਕਲੱਬ ਆਪ ਬਣਿਆ ਹੋਇਆ, ਕੋਈ 13 ਬਾਜ਼ੀਆਂ ਨੇ, ਕੋਈ 16 ਬਾਜ਼ੀਆਂ ਨੇ, ਕੋਈ 10 ਨੇ, ਕੋਈ 5 ਨੇ, ਐਂ ਲਗਾਤਾਰ ਬਾਜ਼ੀਆਂ ਵਧੀਆ ਨੇ।
ਹੂੰ ਹੂੰ
ਛੱਡਾਂਗੇ, ਸਾਰੀਆਂ ਛੱਡਾਂਗੇ।
ਠੀਕ ਆ। ਜ਼ਿਆਦਾ ਬਾਈ ਕਲੱਬਾਂ ਦੀਆਂ ਬਾਜੀਆਂ ਛੱਡਦੇ ਹੋ ਜਾਂ ਖੁੱਲੀਆਂ ਬਾਜੀਆਂ ਵੀ ਛੱਡ ਲੈਂਦੇ ਹੋ?
ਕਲੱਬਾਂ ਦੀਆਂ ਇੱਧਰ ਐਂਟਰੀ ਬਹੁਤ ਨੇ, ਖੁੱਲੇ ਛੱਡਣ ਦੀ ਲੋੜ ਹੀ ਨਹੀਂ ਪੈਂਦੀ, ਚਲੋ ਕਬੂਤਰ ਮੁੱਕ ਮੁੱਕ ਜਾਂਦੇ ਜੀ।
ਹੂੰ ਹੂੰ ਬਾਈ ਖੁੱਲੀ ਬਾਜੀ ਤੇ ਕਲੱਬ ਵਾਲੀ ਦੇ ਵਿੱਚ ਤੁਹਾਨੂੰ ਕੋਈ ਐ ਫਰਕ ਲੱਗਦਾ ਹੈਗਾ?
ਇੱਧਰ ਬਾਜ਼ੀਆਂ ਪੂਰੀਆਂ ਵਧੀਆ ਹੁੰਦੀਆਂ ਨੇ। ਕਲੱਬ ਵਾਲੀ ਦਾ ਜੀ ਐਂ ਫਾਇਦਾ, ਜਿੰਨੇ ਕਬੂਤਰ ਹੈਗੇ ਉਨੇ ਕੀ ਹੁੰਦੇ ਆ।
ਹੂੰ
ਖੁੱਲੀ ਤੇ ਪਤਾ ਨਹੀਂ 100 ਵੱਧ ਹੋ ਜੇ, ਫਿਰ ਮੁੜ ਕੇ ਬਾਹਲਾ ਔਖਾ ਹੁੰਦਾ ਜੀ। ਇੱਕ ਹੀ ਛਾਪੇਬਾਜ਼ੀ ਹੋਈ ਖੁੱਲੀ, 250-300 ਕਬੂਤਰ ਹੋ ਗਿਆ, 2 ਘੰਟੇ ਦਾ ਉੱਲੇ ਹੀ ਲੱਗੀ ਗਏ ਆ। ਉਹਦਾ ਫਿਰ ਨਜ਼ਾਰਾ ਨਹੀਂ ਆਉਂਦਾ ਜੀ। ਕਿੱਥੇ 100 ਕਬੂਤਰ ਪਤਾ ਵੀ 100 ਹੀ ਸੁੱਟਣਾ। ਉਹਨਾਂ ਨੇ ਖੁੱਲੀ ਬਾਜੀ ਕਰਾਈ ਛਾਪੇ ਉੱਥੇ, ਉਹ ਨਿਸ਼ਾਬ ਨਹੀਂ ਹੁੰਦਾ ਜੀ, ਨਾ ਪਤਾ ਲੱਗਦਾ ਬੈਠੇ ਦਾ, ਨਾ ਕਬੂਤਰ ਉੱਡਦੇ ਦਾ, ਆਹ ਚੱਕਰ ਬਣ ਜਾਂਦਾ।
ਸਾਫ ਨਹੀਂ ਵਧੀਆ, ਬਈ ਬਾਜੀ ਛੱਡਣ ਤੋਂ ਪਹਿਲਾਂ ਮੰਨ ਕੇ ਚੱਲੋ ਕਬੂਤਰ ਨੂੰ ਬਾਜੀ ਛੱਡਣਾ, ਉਹਦੀ ਜਿਹੜੀ ਸਾਂਭ ਆ, ਆਪਾਂ ਕਿਸੇ ਨੂੰ ਕਬੂਤਰ ਫੜਾ ਦਿੰਦੇ ਆ ਵੀ ਹਾਂ ਮੇਰਾ ਕਬੂਤਰ ਸਾਂਭ ਦੇ, ਵੀ ਇੱਕ ਰਾਤ ਚ ਤਾਂ ਸਾਂਭਦਾ ਨਹੀਂ। ਉਹ ਜਿਹੜੀ ਅਸਲੀ ਬਈ ਸਾਂਭ ਆ ਗੇੜਿਆਂ ਤੋਂ ਸ਼ੁਰੂ ਹੋ ਜਾਂਦੀ ਆ ਜਾਂ ਇੱਕ ਰਾਤ ਚ ਹੀ ਹੁੰਦੀ ਆ?
ਨਹੀਂ ਨਹੀਂ, ਗੇੜਿਆਂ ਤੋਂ ਹੁੰਦੀ ਹੈ ਜੀ।
ਉਹਦਾ ਬੱਚੇ
ਹੁਣ ਇੱਕ ਦਿਨ ਤਾਂ ਕੀ ਕਰ ਦੂ ਬੰਦਾ? ਪਹਿਲੀ ਗੱਲ ਜਦੋਂ ਆਪਾਂ ਕਬੂਤਰ ਕਿਸੇ ਨੂੰ ਫੜਾਉਣਾ ਵੀ ਅਸਮਾਉਣਾ, ਉਹਨੂੰ 5-10 ਦਿਨ ਜਾਲਤ ਪਾਓ। ਕਿਸੇ ਘਰੇ ਜੀ ਨਹੀਂ ਲਾਉਂਦਾ ਜਾ ਕੇ, ਆਪਾਂ ਨੂੰ ਨੀਂਦ ਨਹੀਂ ਆਉਂਦੀ ਕਿਸੇ ਘਰੇ ਜਾ ਵੜੀ। ਜਿੱਥੇ ਬੰਦਾ ਪੈਂਦਾ ਉੱਥੇ ਹੀ ਨੀਂਦ ਆਉਂਦੀ ਹੈ।
ਜੀ।
ਹੁਣ ਜਿਹੜਾ ਕਬੂਤਰ ਜਿੱਥੇ ਪੈਂਦੇ ਉੱਥੇ ਹੀ ਪੈਂਦੇ ਆ। ਉਹਨਾਂ ਨੂੰ ਉੱਡ ਕੇ ਆਇਆਂ ਨੂੰ ਜਾਲਤ ਛਾਵੇਂ ਛੂਵੇਂ ਰੱਖੋ, ਪਾਣੀ ਪੂਣੀ ਤੇ ਖਿੱਚਣ, ਫਿਰ ਉਹ ਜਿਹਾ ਜਾਨਵਰ ਜੀ ਲਾ ਲੈਂਦਾ।
ਕਿੰਨੇ ਦਿਨਾਂ ਦੀ ਬੰਦੀ ਤੇ ਛੱਡਦੇ ਹੋ ਬਈ?
ਜਿਵੇਂ ਬਾਜੀ 2 ਦਿਨ ਦੀ ਬੰਦੀ ਦੇ। ਹਾਂਜੀ।
ਜੇ ਮੰਨ ਕੇ ਵੀ ਆਪਣਾ ਕਬੂਤਰ ਜਦੋਂ ਉੱਡ ਕੇ ਆ ਗਿਆ, ਉੱਡ ਕੇ ਆਏ ਨੂੰ ਬਾਈ ਉਹਦੀ ਖੁਰਾਕ 'ਚ ਤਬਦੀਲੀ ਕਰ ਦਿੰਦੇ ਹੋ ਫਿਰ ਜਿਹੜੀ?
ਹਾਂ ਜੀ, ਪੈਂਦਾ ਫਰਕ, ਜੇ ਗਰਮੀ ਆ ਫਿਰ ਕਰਨਾ ਪੈਂਦਾ ਜੀ, ਫੇਰ ਲੋਟ ਆਉਂਦੀ ਜੀ।
ਠੀਕ ਆ ਬਾਈ।
ਹਾਂ ਜੀ ਹਾਂ।
ਕੀ ਮੰਨ ਕੇ ਵੀ ਅੱਗੇ ਆਪਾਂ ਪਾਉਂਦੇ ਉਹਨੂੰ 5 ਬਦਾਮ ਉੱਪਰ ਦੀ ਕਣਕ, ਫਿਰ ਉਹਦੇ ਬਾਈ ਕੀ ਤਬਦੀਲੀ ਕਰਦੇ ਹੋ ਉਹਦੀ ਉੱਡ ਕੇ ਆਏ ਦੀ?
ਥੋੜੇ ਮੋਟੇ ਖੁਰਾਕ ਘਟਾਉਣੀ ਪੈਂਦੀ ਹੈ ਜੀ।
ਖੁਰਾਕ ਘਟਾ ਦਿੰਦੇ ਹੋ, ਕੱਲੇ ਬਦਾਮਾਂ ਤੇ ਤਾਂ ਨਹੀਂ ਕਰਦੇ?
ਨਹੀਂ ਨਹੀਂ, ਇਕੱਲੇ ਬਦਾਮਾਂ ਨਾਲ ਉੱਡਦੇ ਨਹੀਂ ਕਬੂਤਰ ਜੀ। ਕਣਕ ਵੀ ਪਾਉਣੀ ਪੈਂਦੀ ਹੈ, ਨਾਲ ਹਿਸਾਬ ਜਿਵੇਂ ਮੌਸਮ ਮੂਹਰੇ ਉਹ ਜਿਹਾ ਫਿਰ ਕਰਨਾ ਪੈਂਦਾ ਜੀ ਕਬੂਤਰ ਨੂੰ। ਤੇ ਵੱਧ ਦੇ ਕਰਦੇ ਫਿਰ ਮੁੜ ਕੇ ਗਰਮੀ ਪਏ ਫਿਰ ਉਦੋਂ ਔਖਾ।
ਲਾਸਟ ਗੇੜਿਆਂ ਤੇ ਬਈ ਇੱਕ ਆਪਾਂ ਜਲਾਬ ਲਾ ਦਿੰਦੇ ਆ, ਉਹਦੀ ਵਰਤੋਂ ਕਰਦੇ ਹੋ?
ਪਰ ਨਹੀਂ ਅਸੀਂ ਲਾਇਆ, ਉਦੋਂ ਪਹਿਲਾਂ ਲਾਇਆ ਸੀ। ਉਹਦਾ ਨੁਕਸਾਨ ਨਹੀਂ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਨੁਕਸਾਨ ਕਿਉਂ ਹੁੰਦਾ?
ਨੁਕਸਾਨ ਕਬੂਤਰ ਭੁੱਖ ਮੰਨਣ ਲੱਗ ਜਾਂਦੇ ਆ ਬਾਜੀ ਤੇ। ਅਸੀਂ ਪਰ ਤਾਂ ਅਸੀਂ ਲਾਇਆ ਨਹੀਂ, ਪਰ ਅਸੀਂ ਕੁਛ ਨਹੀਂ ਲਾਇਆ, ਕੱਲੀ ਲੱਛੀ ਦਿੰਦੇ ਸੀ, ਕਬੂਤਰ ਹੀ ਬਹੁਤ ਚੰਗੇ ਉੱਡਿਆ। ਜਿੰਨੇ ਕਹਿੰਦੇ ਉਨੇ ਵਧੀਆ ਉੱਡਿਆ, ਨਾਲੇ ਗਰਮੀ ਬਹੁਤ ਸੀ।
ਕਿਵੇਂ ਲਾਉਣ ਦਾ ਕੀ ਮੰਨ ਕੇ ਵੀ ਤੁਹਾਡਾ ਹਿਸਾਬ ਕਿਤਾਬ ਕੀ ਸੀ ਜਿਹੜਾ ਜਲਾਬ ਆ ਉਹ ਲਾਉਣ ਦਾ?
ਜਿਵੇਂ ਉੱਠ ਕੇ ਇਹਨੂੰ ਹੱਥ ਨਹੀਂ ਲਾਉਂਦੇ ਗੇੜਿਆਂ ਤੋਂ।
ਉੱਡ ਕੇ ਆਏ ਨੂੰ।
ਜਿੰਨੇ ਅਖੀਰਲੇ ਗੇੜੇ ਆ ਉਦੋਂ ਹੀ ਲਾਉਂਦੇ ਸੀ।
ਕਿਹੜੀ ਚੀਜ਼ ਦਾ ਲਾਉਂਦੇ ਸੀ?
ਤਰਫਲਾ ਜਾਂਦਾ ਜਿਹੜਾ।
ਤ੍ਰਿਫਲਾ?
ਹਾਂ, ਡਾਬਰ, ਹਾਂ।
ਡਾਬਰ ਦਾ ਤ੍ਰਿਫਲਾ।
ਹਾਂ।
ਉਹਦਾ ਜਲਾਬ ਕਿੰਨਾ ਕੁ ਮੰਨ ਕੇ ਲਾਉਂ ਸੀ ਬਾਈ, ਕੀ ਹਿਸਾਬ ਕਿਤਾਬ?
ਜਿਵੇਂ ਕਬੂਤਰ ਨੂੰ ਜਿਵੇਂ ਲਾ ਲਾ 50 ml ਪਾਣੀ ਪਾ ਲਿਆ, ਥੋੜਾ ਜਿਹਾ ਪਾ ਲਿਆ, ਅੱਧੀ ਕੁ ਚਮਚੀ, 20 ml ਲਾਦਾ, ਬਾਕੀ ਡੋਲਤਾ। 15 ਲਾ ਲਿਆ, ਜਿਵੇਂ ਜਿਹੋ ਜਿਹਾ ਕਬੂਤਰ ਆ ਉਹ ਹਿਸਾਬ ਨਾਲ ਲੱਗ ਜਾਂਦਾ ਸੀ ਉਹਦਾ। ਉਹਦਾ ਨੁਕਸਾਨ ਹੀ ਸੀ, ਕੋਈ ਫਾਇਦਾ ਤਾਂ ਸਾਨੂੰ ਲੱਗਿਆ ਨਹੀਂ।
ਵੀ ਜਿਹੜਾ ਜ਼ਿਆਦਾ ਕਬੂਤਰ ਹੈਗਾ ਬਾਈ ਉਹ ਭੁੱਖ ਮੰਨਣ ਲੱਗ ਜਾਂਦਾ ਉਹਦੇ ਨਾਲ।
ਬਾਜੀ ਤੇ ਥੋੜਾ ਜਿਹਾ ਜਿੱਤਦਾ ਜਾਂਦਾ ਜ਼ਰੂਰ, ਸਾਡੇ ਤਾਂ ਜਿੱਤਿਆ ਹੋਊਗਾ ਤਾਂ ਯਾਰ ਰਿੰਗ ਜਾਂਦਾ ਕਬੂਤਰ।
ਜਿਵੇਂ ਬਾਈ ਆਪਾਂ ਨੇ ਵੀ ਫਰਜ਼ ਕਰ ਲਓ ਵੀ ਪਰਸੋਂ ਨੂੰ ਕਬੂਤਰ ਛੱਡਣਾ ਬਾਜੀ।
ਹਾਂ।
ਗਰਮੀ ਦੀ ਬਾਜੀ ਆ ਫੁੱਲ, ਤੇ ਅੱਜ ਉਹਨੂੰ ਫਿਰ ਬਦਾਮਾਂ ਨਾਲ ਰਜਾ ਦਿੰਦੇ ਹੋ ਸਵੇਰੇ ਜਾਂ ਸੈਟਿੰਗ ਚ ਕਰਕੇ ਬਦਾਮ ਦਿੰਦੇ ਹੋ?
ਸੈਟਿੰਗ ਦੇ ਕਰਕੇ ਪਾਉਣਾ, ਰਜਾਏ ਦਾ ਲੋਟ ਨਹੀਂ ਆਉਂਦਾ। ਬਸ ਜਿਹੋ ਜਿਹੀ ਗਰਮੀ ਫਿਰ ਉਸ ਹਿਸਾਬ ਨਾਲ ਕਬੂਤਰ ਕਰ ਲਈਦਾ, ਜਿੰਨੇ ਕੁ ਫਿਰ ਬਦਾਮ ਪਾਉਣੇ ਆ।
ਤੇ ਬਈ ਵਧੀਆ ਬਦਾਮ ਜਿਹੜੇ ਮੰਨ ਕੇ ਚੱਲੋ ਵੀ ਬਦਾਮ ਵੀ ਜੇ ਪਾਉਣੇ ਆ ਜਿਹੜੇ ਆਪਾਂ, ਉਹ ਤੁਸੀਂ ਫਿਰ ਜੋਖ ਕੇ ਪਾਉਣੇ ਹੋ ਬਾਈ ਜਾਂ ਗਿਣ ਕੇ?
ਅਸੀਂ ਤਾਂ ਇੱਕ ਦਿਨ ਭਾਂਡਾ ਲਾ ਲਈਦਾ, ਗੱਟੂ ਵਿੱਚ ਛੱਡ ਦਈਦਾ। ਨਿੱਤ ਕਿਹੜਾ ਗਿਣੀ ਜਾਊ 300-400 ਬਦਾਮ ਨਿੱਤ ਖਾਂਦਾ। ਭਾਂਡਾ ਫਿਰ ਇੱਕ ਦਿਨ ਗਿਣ ਲਈਦਾ ਵੀ 6, 7, 7 ਦਾ ਹੁੰਦੇ ਆ। ਉਹਨਾਂ ਨੇ ਬਾਅਦ ਚੋਂ ਭਾਂਡਾ ਭਿਉਂ ਦੇਣਾ ਉੱਥੇ।
ਉਹ ਤਾਂ ਗੱਲ ਹੋ ਗਈ। ਜਿਹੜਾ ਆਪਾਂ ਦਿਨ ਜਦੋਂ ਆਪਾਂ ਨੇ ਮੰਨ ਕੇ ਚੱਲੋ ਤੁਸੀਂ ਲਾਲੀ ਬਾਈ ਨੂੰ ਫੋਨ ਲਾ ਲਿਆ ਵੀ ਬਾਈ ਮੈਂ ਬਦਾਮ ਦੇਣੇ ਆ, ਵੀ ਕਬੂਤਰ ਨੂੰ ਤੁਸੀਂ ਪੁੱਛ ਕੇ, ਬਾਈ ਨੂੰ ਪੁੱਛ ਕੇ ਸਾਂਭਣਾ, ਫਰਜ਼ ਕਰ ਲਓ ਵੀ ਬਾਈ ਨੇ ਕਹਿਤਾ ਤੈਨੂੰ ਵੀ ਪੰਜ ਬਦਾਮ ਦੇ ਦੇ ਵੀਰੇ ਵੀਰੇ। ਤੇ ਤੁਹਾਡੇ ਲਵੇ ਆ ਬਦਾਮ ਜਿਹੜੇ ਉਹ ਛੋਟੇ ਆ, ਜਿਹੜੇ ਬਾਈ ਦੇ ਘਰੇ ਆ ਉਹ ਬਦਾਮ ਵੱਡੇ ਆ।
ਫਿਰ ਫਿਰ ਅਸੀਂ ਇਕੱਠੇ ਹੀ ਲਿਆਉਂਦੇ ਆ।
ਇਕੱਠੇ ਹੀ ਲਿਆਉਂਦੇ ਆ।
ਬਦਾਮ ਸਾਡੇ ਇੱਕੋ ਜਿਹੇ ਹੁੰਦੇ ਆ। ਉਹ ਜਿਵੇਂ ਛੋਟਾ ਇੱਕ ਵਧਾ ਦੋ।
ਜੀ।
ਹੁਣ ਕਿੱਥੇ ਦਾ ਬਦਾਮ ਐਡਾ, ਕਿਤੇ ਇੰਨੇ ਛੋਟਾ ਹੈਗਾ। ਜਿਵੇਂ ਪੰਜ ਦੇਣੇ ਉੱਥੇ ਛੇ ਦੇ ਦੋ। ਉੱਥੇ ਹੀ ਆ ਪੈਂਦਾ ਕੰਮ ਬਾਹਲਾ ਦਾ।
ਇੱਕ ਬਾਈ ਆਪਣਾ ਕਬੂਤਰ ਘਰੇ ਕਈ ਵੱਧ ਖੁਰਾਕ ਖਾਂਦਾ ਹੈਗਾ, ਇੱਕ ਘੱਟ ਖਾਂਦਾ ਹੈਗਾ। ਜਿਹੜੇ ਬਦਾਮ ਆਪਾਂ ਸੰਭਾਲ ਤੋਂ ਜਿਵੇਂ ਕੱਲ ਨੂੰ ਆਪਾਂ ਛੱਡਣਾ ਹੈਗਾ ਹਨਾ, ਵੀ ਸਵੇਰੇ ਬਦਾਮ ਦਿੰਨੇ ਆ ਉਹਨੂੰ, ਉਹ ਵੀ ਫਿਰ ਟੈਂਪਰੇਚਰ ਦੇ ਹਿਸਾਬ ਨਾਲ ਦਿੰਨੇ ਹੋ ਜਾਂ ਕਬੂਤਰ ਦੇ ਸਰੀਰ ਤੇ ਉਹਦੀ ਖੁਰਾਕ ਦੇਖ ਕੇ ਦਿੰਨੇ ਹੋ?
ਟੈਂਪਰੇਚਰ ਵੀ ਦੇਖਣਾ ਪੈਂਦਾ, ਕਬੂਤਰ ਦੀ ਖੁਰਾਕ ਵੀ ਦੇਖਣੀ ਪੈਂਦੀ ਹੈ। ਦੋਨੇ ਚੀਜ਼ਾਂ ਲਾਉਣੀਆਂ ਪੈਂਦੀਆਂ। ਇੱਕ ਕਬੂਤਰ ਵੱਧ ਖੁਰਾਕ ਖਾਂਦੇ ਆ, ਵਿੱਚ ਖਾਂਦੇ ਆ ਕਬੂਤਰ ਵੱਧ। ਟੈਂਪਰੇਚਰ ਹਿਸਾਬ ਨਾਲ ਦੇ ਦਈਦੀ ਆ, ਕੋਈ ਪੂਰਾ ਸਾਹ ਦੇ ਦੋ, ਕੋਈ ਪੂਰਾ ਵੱਧ ਦੇ ਦੋ।
ਇੱਕ ਬਾਈ ਐ ਹੋ ਜਾਂਦਾ ਵੀ ਆਪਣਾ ਕਬੂਤਰ ਘਰੇ ਬਾਹਲਾ ਉਡਾਵਾ ਹੁੰਦਾ, ਉਹਨੂੰ ਆਪਾਂ ਆਪਦੀ ਗਲਤੀ ਨਾਲ ਹਰਾ ਲੈਂਦੇ। ਜਿਹੜਾ ਘਰੇ ਵੱਧ ਉਡਾਵਾ ਸਾਂਭ ਵੇਲੇ ਉਹਨੂੰ ਵੱਧ ਬਦਾਮ ਦੇਣੇ ਚਾਹੀਦੇ ਆ ਬਾਈ, ਜਾਂ ਉਹ ਘੱਟ ਬਦਾਮਾਂ ਤੇ ਵੀ ਉੱਡ ਜਾਂਦਾ ਗਾ?
ਵੱਧ ਦੇ ਉਡੂ ਉਹਦਾ। ਕਿਉਂ ਕਬੂਤਰ ਜ਼ੋਰ ਲਾਉਂਦਾ, ਭੁੱਖ ਮੰਨ ਜਾਣਾ ਉਹਨੇ। ਤੇ ਭੁੱਖ ਲੱਗੇ ਜਿਹੜਾ ਮਰ ਜਾ ਕਬੂਤਰ, ਉਹਨੇ ਬਹਿ ਹੀ ਜਾਣਾ। ਵੱਧ ਤੋਂ ਵੱਧ 10-15 ਮਿੰਟ ਉੱਡ ਜੂ ਖਿੱਚ ਕੇ। ਨਹੀਂ ਉਹ ਕਬੂਤਰ ਨੇ ਆਪਦੇ ਆਪ ਆ ਜਾਣਾ ਤਾਂ ਤੋਂ ਛੱਡ ਕੇ ਕਬੂਤਰਾਂ ਨੂੰ।
ਵੀ ਜਿਹੜਾ ਘਰੇ ਕਬੂਤਰ ਵੱਧ ਉਡਾਵਾ ਵਾ, ਉਹਨੂੰ ਬਦਾਮ ਆ ਜਿਹੜੇ ਉਹ ਵੀ ਵੱਧ ਦੇਣੇ ਚਾਹੀਦੇ।
ਸਾਰਾ ਕੁਝ ਉਹਨੂੰ ਵੱਧ ਦੇਣਾ ਪੈਣਾ। ਹੁਣ ਇੱਕ ਕਬੂਤਰ ਬਹਿੰਦਾ 10 ਵਜੇ ਘਰੇ, ਉਹਦਾ ਉਹੀ ਖੁਰਾਕ ਨਹੀਂ। ਇੱਕ ਬਹਿੰਦਾ 3-4 ਵਜੇ, ਉਹਦਾ ਫਰਕ ਤਾਂ ਪੈਣਾ ਹੀ ਹੈ। ਇੱਥੇ ਜ਼ੋਰ ਲਾਉਂਦੇ ਕਬੂਤਰ।
ਇੱਕ ਬਾਈ ਜਿਹੜੇ ਆਪਾਂ ਬਾਹਰੋਂ ਕੈਪਸੂਲ ਆਉਂਦੇ ਹੈਗੇ, ਉਹ ਕਹਿੰਦੇ ਵੀ ਲਾ ਦਿੰਦੇ ਹੈਗੇ, ਉਹ ਚਿੱਟਾ ਕੈਪਸੂਲ ਆ। ਲਾਇਆ ਬਾਈ ਕਦੇ?
ਨਾ ਬਾਈ।
ਨਹੀਂ, ਅਸੀਂ ਕੋਈ ਨਹੀਂ ਲਾਇਆ।
ਉਹ ਚੀਜ਼ ਤਾਂ ਨਹੀਂ ਵਰਤਦੇ ਬਾਈ ਕੋਈ ਵੀ?
ਨਹੀਂ ਨਹੀਂ, ਅਸੀਂ ਕੁਛ ਨਹੀਂ ਵਰਤਿਆ ਕਦੇ। ਇਹ ਸੈਂਪਲ ਜਿਹੇ ਹੀ ਛੱਡਦੇ ਆ ਕਬੂਤਰ, ਉਹ ਦੂਸਰਾ ਹੀ ਲਾਉਂਦੇ ਆ। ਜੇ
ਉਹਦੀ ਛੱਡ ਦਿੰਦੇ ਓਪਣੀ।
ਹਾਂ।
ਜਿਹੜਾ ਘੱਟ ਉਡਾਵਾ ਕਬੂਤਰ ਆ ਬਾਈ, ਉਹ ਫਿਰ ਘੱਟ ਬਦਾਮਾਂ ਤੇ।
ਹਾਂ, ਉਹਦਾ ਫਿਰ ਘੱਟ ਦੇ ਕਰਨਾ। ਕਬੂਤਰ ਸਾਡੇ ਘੱਟ ਉਡਾਵੇ ਹੈ ਹੀ ਨਹੀਂ। ਸਾਡੇ ਤਾਂ ਕਬੂਤਰ ਉੱਡਦੇ ਆ ਫੁੱਲ ਹੀ।
ਬਾਈ ਇੱਕ ਜਿਹੜਾ ਵੱਧ ਉਡਾਵਾ ਕਬੂਤਰ ਆ, ਘਰੇ ਦਿਨ ਦਾ ਉਡਾਵਾ ਵਾ ਤੇ ਬਾਹਰ ਉਹ ਜਾ ਕੇ ਛੇਤੀ ਬਹਿ ਜਾਂਦਾ ਗਾ, ਉਹ ਬਾਈ ਸਾਂਭ ਚ ਫਰਕ ਪੈ ਜਾਂਦਾ ਉਹਦੇ ਚ ਕੋਈ?
ਜਿਵੇਂ ਗੇੜੇ ਗੁੜੇ ਨੂੰ ਵੱਧ ਉੱਡ ਜੇ, ਉੱਥੇ ਪੱਥਾ ਪੈਂਦਾ। ਥੋੜਾ ਸਾਂਭਣ ਸੁੰਭਣ ਦੀ ਪੱਥਾ ਪੈਂਦਾ। ਨਹੀਂ ਤਾਂ ਕਬੂਤਰ ਉਡੂਗਾ ਹੀ ਉਡੂਗਾ। ਥੋੜਾ ਜਿਹਾ ਵੱਧ ਉਡਾਵਾ, ਉਹ ਥੋੜਾ ਜਿਹਾ ਬਾਹਲਾ ਸਾਂਭਣਾ ਪੈਂਦਾ ਦੇਖ ਕੇ।
ਇੱਕ ਬਾਈ ਜਦੋਂ ਆਪਾਂ ਕਬੂਤਰ ਸਾਂਭਦੇ ਆਂਗੇ, ਸਾਂਭੇ ਹੋਏ ਕਬੂਤਰ ਨੂੰ ਨਾ ਪਾਣੀ ਨਹੀਂ ਰੋਕਦੇ ਕਬੂਤਰ, ਉਹ ਕੀ ਕਾਰਨ ਬਣ ਜਾਂਦਾ ਬਾਈ ਪਾਣੀ ਨਾ ਰੋਕਣ ਦਾ?
ਸੁੱਕੇ ਵੱਧ ਉੱਡੇ ਹੁੰਦੇ ਆ।
ਹਾਂ।
ਸੁੱਕੇ ਆਪਾਂ ਪਾਣੀ ਲੇਟ ਹੋ ਜਾਂਦਾ, ਉਹ ਖਿੱਚਦੇ ਆ ਪਾਣੀ, ਰੁਕ ਜਾਂਦਾ, ਸਾਰਾ ਕੁਝ ਰੁਕ ਜਾਂਦਾ।
ਵੀ ਜਦੋਂ ਕਬੂਤਰ ਜਿਹੜਾ ਆਪਾਂ ਸੁੱਕਾ ਘਰੇ ਜ਼ਿਆਦਾ ਉਡਾ ਲੈਂਦੇ ਹੈਗੇ, ਉਹ ਜ਼ਿਆਦਾ ਮੱਚਣ ਕਰਕੇ ਉਹ ਹੋ ਜਾਂਦੀ ਹੈ ਚੀਜ਼।
ਹਾਂ, ਮੱਚ ਜਾਂਦਾ ਵੱਧ ਉਹ। ਹਾਂ ਹਾਂ ਹਾਂ।
ਤੇ ਉਹਦਾ ਬਾਈ ਮੌਕੇ ਤੇ ਕੋਈ ਹੱਲ ਹੈ? ਜਿਵੇਂ ਆਪਣਾ ਕਬੂਤਰ ਇੱਕ ਆ ਵੀ ਉਹਨੂੰ ਆਪਾਂ ਨੇ 10 ml ਪਾਣੀ ਦੇਤਾ, ਉਹ ਖਾਲੀ ਹੋ ਗਿਆ, ਦੇਤਾ ਖਾਲੀ ਹੋ ਗਿਆ, ਉਹਦਾ ਕੋਈ ਹੱਲ ਹੈ ਬਾਈ ਵੀ ਰੋਕਣ ਦਾ ਮੌਕੇ ਤੇ?
ਉਹਦਾ ਠੰਡਾ ਪਾਣੀ ਦੇਣਾ ਪੈਂਦਾ।
ਹਾਂ।
ਠੰਡੇ ਪਾਣੀ ਰੋਕ ਲਾਂਦਾ, ਥੋੜੀ ਮਿਹਨਤ ਕਰਨੀ ਪੈਂਦੀ ਆ।
ਵੀ ਉਹਨੂੰ ਜਿਹੜਾ ਪਾਣੀ ਆ ਉਹ ਠਾਰ ਕੇ ਦੇ ਦਿਓ।
ਹਾਂ।
ਤੇ ਉਹਦੇ ਨਾਲ ਉਹ ਪਾਣੀ ਜਿਹੜਾ
ਹਾਂ, ਫੇਰ ਰੋਕਣ ਲੱਗ ਜਾਂਦਾ। ਲੱਗਦਾ ਉਹਦੇ ਘੰਟਾ 2 ਘੰਟੇ, ਫੇਰ ਰੋਕਦਾ ਹੌਲੀ ਹੌਲੀ। ਐ ਨਹੀਂ ਹੈਗਾ ਵੀ ਜਿਹਦੀ ਦੇਣ ਸਾਰ ਰੋਕ ਲਿਆ।
ਬਈ ਬਦਾਮ ਜਿਵੇਂ ਆਪਾਂ ਸਵੇਰੇ ਕੱਲ ਨੂੰ ਕਬੂਤਰ ਛੱਡਣਾ, ਅੱਜ ਸਵੇਰੇ ਬਦਾਮ ਦੇ ਦਿੱਤੇ, ਖਾਲੀ ਕਿੰਨੇ ਕੁ ਵਜੇ ਤੱਕ ਬਾਈ ਪ੍ਰੋਪਰ ਹੁਣ ਜਿਹੜਾ ਵੀ ਖਾਲੀ ਹੋ ਜਾਣਾ ਚਾਹੀਦਾ ਕਬੂਤਰ?
11 ਕੁ ਵਜੇ ਨੂੰ।
11 ਕੁ ਵਜੇ ਨੂੰ ਕਬੂਤਰ ਜਿਹੜਾ ਵੀ ਖਾਲੀ ਹੋ ਜਾਵੇ।
ਹਾਂ।
ਜਿਹੜੇ ਪਾਣੀ ਆਪਾਂ ਲਾਉਣੇ ਹੈਗੇ ਬਾਈ, ਵੀ ਬਦਾਮਾਂ ਦੇ ਉੱਪਰ ਦੀ ਲਾਉਣੇ ਸ਼ੁਰੂ ਕਰ ਦਿੰਦੇ ਨੇ, ਬਦਾਮ ਖਿੱਚਿਆ ਤੋਂ ਬਾਅਦ ਸ਼ੁਰੂ ਕਰਦੇ ਹੱਥ ਨਾਲ ਦੇਣਾ?
ਬਦਾਮਾਂ ਦੇ ਵਿੱਚ ਵੀ ਪਾਣੀ ਦੇਣਾ ਪੈਂਦਾ, ਖਿੱਚ ਲੈਂਦੇ ਕਬੂਤਰ ਸੁੱਕੇ, ਫਿਰ ਕਿੱਥੇ ਖਿੱਚੂਗਾ। ਹਿਸਾਬ ਜਿਵੇਂ ਜਿਵੇਂ ਦੇਖ ਕੇ ਜੀ ਪਾਣੀ ਦੇਣਾ ਪੈਂਦਾ।
ਕਿੰਨੇ ml ਪਾਣੀ ਦਿੰਦੇ ਹੋ ਬਈ ਪਹਿਲਾ ਪਾਣੀ?
ਜਿਵੇਂ ਬਦਾਮਾਂ ਦੇ ਉੱਪਰ ਦੀ 10 ਕੁ ml 15 ਕੁ ਦੇ ਦੀਦਾ, ਪਹਿਲਾਂ 10 ਕੁ ਦੇ ਦੀਦਾ, ਤੇ ਜਿਵੇਂ ਖਿੱਚਣ ਲੱਗਾ ਉੱਕਣ ਦੇ
ਇੱਕ ਘੰਟੇ 'ਚ ਬਈ ਜਿਹੜਾ ਆਪਣਾ ਇੱਕ ਤਾਂ ਕਬੂਤਰ ਹੁੰਦਾ ਆਪਣਾ, ਜਿਹੜਾ ਕਬੂਤਰ ਖਰਾਬ ਹੋ ਗਿਆ ਉਹਦਾ ਆਪਾਂ ਕਹਿ ਨਹੀਂ ਸਕਦੇ ਕੁਛ। ਜਿਹੜਾ ਤੰਦਰੁਸਤ ਕਬੂਤਰ ਆ, ਸਹੀ ਆ ਕਬੂਤਰ, ਉਹ ਇੱਕ ਘੰਟੇ 'ਚ ਕਿੰਨੇ ਕੁ ml ਪਾਣੀ ਜਿਹੜਾ ਪ੍ਰੋਪਰ ਸਰੀਰ ਬਣਾਉਣ ਲਈ ਆਪਦਾ ਖਿੱਚਦਾ, ਬਾਡੀ weight ਵੀ ਸਹੀ ਕਰ ਲੈਂਦਾ ਉਹ?
10 15 ml ਖਿੱਚ ਲੈਂਦਾ।
10 ਤੋਂ 15
ਹਾਂ, ਬੱਚੇ ਜਿਵੇਂ ਕਬੂਤਰ ਆ ਜਿਹੜਾ ਸਹੀ ਆ, ਜਿਹੜਾ ਬਾਹਲਾ ਛੇਤੀ ਕਹੇ ਤਾਂ ਉਹ ਸੈੱਟ ਨਹੀਂ ਹੈਗਾ। ਉਹ ਫਿਰ ਉੱਡਣ ਦਾ ਦਿੱਕਤ ਪਾਊ ਹੀ ਪਾਊ।
ਠੀਕ ਆ।
ਹਾਂ।
ਤੇ ਉਦੋਂ ਬਾਈ ਜਿਹੜਾ ਪਾਣੀ ਆ ਉਹ ਘੜੇ ਦਾ ਪਾਣੀ ਦਿੰਦੇ ਆ ਫਰਿੱਜ ਦਾ?
ਘੜੇ ਦਾ।
ਨਾ ਜ਼ਿਆਦਾ ਠੰਡਾ ਨਾ ਜ਼ਿਆਦਾ ਗਰਮ।
ਹਾਂ, ਲਿਆ ਘੜਾ ਲਿਆ ਕੇ ਰੱਖ ਲਈਦਾ ਗਰਮੀ ਦਾ, ਥੱਲੇ ਆ ਕੱਕਾ ਰੇਤਾ ਜਿਹਾ ਵਿਛਾ, ਉਹਦੇ ਵਿੱਚੋਂ ਦੇਈ ਜਾਈਦਾ।
ਠੀਕ ਹੈ। ਤੇ ਬਾਈ ਇੱਕ ਆਪਾਂ ਗੱਲ ਕਰਦੇ ਆ ਵੀ ਇੱਕ ਤਾਂ ਕਬੂਤਰ ਏਸੀ 'ਚ ਸਾਂਭ ਦਿੰਦੇ ਆਪਾਂ, ਇੱਕ ਕੂਲਰ ਮੂਹਰੇ ਵੀ ਸਾਂਭ ਦਿੰਦੇ ਆਪਾਂ, ਇੱਕ ਨਾਰਮਲ ਵੀ ਸਾਂਭ ਦਿੰਦੇ ਆ। ਤੁਸੀਂ ਕਿਹਨੂੰ ਸਹੀ ਮੰਨਦੇ ਹੋ ਬਾਈ ਸਾਂਭਣਾ?
ਇਹ ਜਿਹੜਾ ਆਪਾਂ ਕੂਲਰ ਮੂਹਰੇ ਵੀ ਨਹੀਂ ਲੋਟ ਰਹਿੰਦਾ, ਦੂਜੇ ਸੈਂਪਲ ਪੱਖੇ ਕੋਲੇ ਛੱਤ ਵਾਲੇ ਥੱਲੇ ਉਹ ਵਧੀਆ ਰਹਿੰਦਾ। ਕੂਲਰ ਦੀ ਹਵਾ ਬਹੁਤ ਹੁੰਦੀ ਆ, ਬੱਸ ਕਰਾਉਂਦਾ ਕਬੂਤਰ ਦੀ।
ਜ਼ਿਆਦਾ ਹਵਾ ਜਿਹੜੀ ਵੀ ਸਰੀਰ ਭੰਨ ਹੁੰਦੀ ਆ।
ਨਹੀਂ ਨਹੀਂ, ਜਾਂ ਵੱਧ ਹਵਾ ਦਾ ਕਾਹੇ ਜੀ ਆਪਾਂ ਨੂੰ ਲੱਗੇ ਆਪਣਾ ਜਿਹਦੀ ਆਪਾਂ ਮੋਟਰਾਂ ਤੇ ਵੱਧ ਤੇਜ਼ ਜਾਵਾਂਗੇ, ਸਰੀਰ ਅੱਧਾ ਰਹਿੰਦਾ, ਕਿੱਥੇ ਹੌਲੀ ਹੌਲੀ ਜਾਣਾ, ਚਾਹੇ ਜਿੰਨੀ ਮਰਜ਼ੀ ਬਾਟ ਕਰ ਲਾ, ਉਹੀ ਕਬੂਤਰ ਦਾ ਕੰਮ।
ਜਿੱਦਾਂ ਬਈ ਆਪਾਂ ਗੱਲ ਆਪਣਾ ਇੱਕ ਕਬੂਤਰ ਸਾਂਭਿਆ ਹੋਇਆ, ਆਪਾਂ ਉਹਨਾਂ ਨੂੰ ਪਾਣੀ ਦੇਤਾ, ਕਬੂਤਰ ਪਾਣੀ ਜ਼ਿਆਦਾ ਰੋਕਣ ਲੱਗ ਜਾਂਦੇ ਹੈਗੇ ਵੀ ਜ਼ਿਆਦਾ ਟਾਈਮ ਰੋਕ ਲਿਆ। ਆਪਾਂ ਦਿੱਤਾ ਉਹਨੂੰ 15 ml ਪਾਣੀ, ਤੁਸੀਂ ਕਿਹਾ ਵੀ ਘੰਟੇ 'ਚ ਖਿੱਚ ਲੈਂਦਾ ਵਾ।
ਹਾਂ।
ਆਪਾਂ ਉਹਨੂੰ 15 ml ਪਾਣੀ ਦੇਤਾ ਇੱਕ ਘੰਟੇ ਦਾ, ਆਪਾਂ 3 ਘੰਟੇ ਬਾਅਦ ਚੈੱਕ ਕਰਦੇ ਕਬੂਤਰ ਨੂੰ, ਫਿਰ ਵੀ ਪਾਣੀ ਉਨਾ ਹੀ ਰੱਖੀ ਬੈਠਾ ਅੰਦਰ। ਉਹਦਾ ਬਾਈ ਕੋਈ ਨੁਕਸਾਨ ਆ ਕਿਤੇ ਨਾ ਕਿਤੇ?
ਵੱਧ ਪਾਣੀ ਦਾ ਵੀ ਨੁਕਸਾਨ ਆ, ਟਾਈਮ ਜੇ ਨਾ ਕਬੂਤਰ ਖਿੱਚੇ।
ਜੇ ਨਹੀਂ ਖਿੱਚਦਾ ਬਾਈ ਉਹਦਾ ਹੱਲ?
ਨਾ ਖੁੱਡੇ ਛੱਡ ਦੇਵੇ, ਗੇੜਾ ਗੂੜਾ ਦਵਾ ਦੇ।
ਡਾਰੀਆਂ ਮਰਵਾ ਦੇ।
ਹਾਂ, ਜਿਵੇਂ ਖੁੱਡੇ ਖੁੱਲੇ ਹੁੰਦੇ ਛੱਡ ਦੇਵੇ, ਬਸ ਉਹ ਖਿੱਚ ਲੈਂਦਾ, ਬੈਠ ਬੁੱਠ ਮਾਰ ਜਾਂਦਾ। ਉਹ ਜਾਨਵਰ ਡਰ ਕੇ ਵੀ ਰੋਕਣ ਲੱਗ ਜਾਂਦੇ ਆ।
ਠੀਕ ਆ।
ਜਿਹੜੇ ਬੰਦੇ ਨਹੀਂ, ਜਿਵੇਂ ਵੱਡੇ ਖੁੱਡੇ ਪੰਜ ਪੰਜ ਚਾਰ ਡਾਰੀਆਂ ਲਵਾ ਦੇ, ਪਾਣੀ ਖਿੱਚ ਲੈਂਦਾ, ਬੈਠ ਮਾਰ ਗਿਆ ਪਾਣੀ ਖਿੱਚ ਗਿਆ।
ਤੇ ਬਈ ਜਿਹੜਾ ਆਪਾਂ ਦੁਬਾਰਾ ਉਹਨੂੰ ਪਾਣੀ ਲਾਉਣਾ, ਉਹ ਵੀ ਪਲਟਾ ਕੇ ਲਾਉਣਾ ਫਿਰ?
ਹਾਂ, ਪਾਣੀ ਨੇ ਕੱਢ ਦੇਵੇ, ਗਰਮ ਹੋ ਜਾਂਦਾ।
ਉਹਦੇ ਅੰਦਰ ਜਿਹੜਾ ਪਾਣੀ ਹੁੰਦਾ ਵੀ ਉਹ ਗਰਮ ਹੋ ਜਾਂਦਾ।
ਹਾਂ।
ਠੀਕ, ਤੇ ਇੱਕ ਬਾਈ ਆਪਾਂ ਪੈਰਾਂ ਹੇਠੋਂ ਕਬੂਤਰ ਨੂੰ ਜਦੋਂ ਸਾਂਭਿਆ ਹੁੰਦਾ ਕਬੂਤਰ, ਆਪਾਂ ਗਿੱਲਾ ਕਰ ਦਿੰਦੇ ਆਗੇ, ਉਹ ਚੀਜ਼ ਬਾਈ ਕਰਦੇ ਹੋ ਤੁਸੀਂ?
ਉਹ ਤਾਂ ਜਿਵੇਂ ਟੈਂਪਰੇਚਰ ਦੇ ਹਿਸਾਬ ਨਾਲ। ਐਸਾ ਟੈਂਪਰੇਚਰ ਵਧੀਆ ਹੋਊ, ਉਦੋਂ ਕਰ ਦਈਦਾ। ਅਸੀਂ ਤਾਂ ਬਾਹਲਾ ਕਰਦੇ ਕੁਰਦੇ ਨਹੀਂ ਹੈਗੇ। ਬਾਹਲੇ ਪੈਰਾਂ 'ਚ, ਬਾਹਲੇ ਗਿੱਲੇ ਕਰਨਾ ਨਾ ਕਬੂਤਰ, ਪੈਰ ਵੱਢੇ ਜਾਂਦੇ ਆ। ਗਿੱਲਾ ਹੀ ਰਹਿਣਾ ਹਰ ਵਕਤ। ਕੋਈ
ਉਹਦੇ ਨਾਲ ਪੈਰ ਵੱਢੇ ਜਾਂਦੇ ਆ।
ਹਾਂ, ਗਿੱਲਾ ਹੀ।
ਨੁਕਸਾਨ ਹੀ ਆ।
ਨੁਕਸਾਨ ਹੀ ਆ।
ਜਾਂ ਤਾਂ ਕਬੂਤਰ ਬਾਈ ਤੰਦਰੁਸਤ ਜਿਹੜਾ ਅਸਲੀ ਆਪਦੇ ਘਰੇ ਹੀ ਸਾਂਭਦਾ।
ਆਪਦੇ ਘਰੇ ਕਬੂਤਰ ਸੌਂ ਜਾਂਦਾ, ਵੱਡੀ ਗੱਲ। ਆਪਾਂ ਕਿਸੇ ਨੂੰ ਫੜਾਏ ਆਉਂਦੇ ਆ, ਸੌਂਦਾ ਨਹੀਂ ਹੈਗਾ, ਮੁੜ ਕੇ ਕਬੂਤਰ ਉੱਡਦਾ ਨਹੀਂ ਹੈਗਾ ਬਾਈ। ਆਪਦੇ ਘਰੇ ਰਹਿਣਾ ਜਾਨਵਰ ਨੂੰ ਐ ਹੁੰਦਾ ਵੀ ਮੈਂ ਆਪਦੇ ਘਰੇ ਹੀ ਸੌਂ ਗਿਆ। ਦੂਜੇ ਦੇ ਘਰੇ ਹੁਣ ਜਿਵੇਂ ਮੇਰੇ ਕੁੱਤੇ ਰੱਖੇ ਆ, ਮੇਰੇ ਕਬੂਤਰ ਜੇ ਕਿਸੇ ਨੂੰ ਮੈਂ ਬਾਈ ਨੂੰ ਫੜਾਇਆ ਆ, ਇਹਦੇ ਕੁੱਤੇ ਰੱਖੇ ਤੇ ਸੌਂ ਜਾਣਗੇ। ਜਾਨਵਰ ਦੇਖਦੇ ਰਹਿੰਦੇ ਆ। ਜਿਹਦੇ ਹੁਣ ਕਿਤੇ ਕੁੱਤੇ ਰੱਖੇ, ਇਹਦੇ ਮੈਨੂੰ ਦੋ ਤਿੰਨ ਕਬੂਤਰ ਫੜਾ ਗਏ ਸਾਡੇ ਪਿੰਡ ਬੰਦੇ, ਉਹ ਮੇਰੇ ਕੁੱਤਿਆਂ ਨੂੰ ਦੇਖੀ ਜਾਇਆ ਕਰਨ, ਜਾਨਵਰ ਡਰ ਜਾਂਦੇ ਆ। ਹੁਣ ਬਾਈ ਨੇ ਕਬੂਤਰ ਸਾਂਭਿਆ ਕੀ, ਇਹਦੇ ਫੜਾਇਆ ਆਉਂਦਾ ਜੀ, ਆਰਾਮ ਨਾਲ ਸੌਂ ਜਾਂਦੇ ਘਰੇ।
ਕਿਉਂਕਿ ਇਹਨੇ ਉਡਾਉਣੇ ਵੀ ਹੁੰਦੇ, ਮੈਂ ਫਿਰ ਘਰੇ ਸਾਂਭਣ ਦੇ ਹੁਣਾ, ਮੈਂ ਬਾਹਰ ਬਾਜੀ ਦੇ।
ਕਿੰਨਾ ਕੁ ਟਾਈਮ ਆ ਬਾਈ ਰੈਸਟ ਆ ਜਿਹੜੀ ਜ਼ਰੂਰੀ ਆ ਕਬੂਤਰ ਨੂੰ?
ਕਿਵੇਂ ਵੀ ਰੈਸਟ?
ਸਾਂਭੇ ਹੋਏ ਕਬੂਤਰ ਨੂੰ ਆਪਾਂ ਹੁਣ ਮੰਨ ਕੇ ਵੀ ਆਪਾਂ ਰਾਤ ਨੂੰ ਵੀ ਕਹਿੰਦੇ ਆਗੇ ਵੀ ਜਿਹੜੇ ਅਸਲ ਵਿੱਚ ਖਿਡਾਰੀ, ਜਿਹੜਾ ਬੰਦਾ ਖਿਡਾਰੀ ਆ, ਉਹਨੂੰ ਤਾਂ ਸਾਰੀ ਚੀਜ਼ ਦਾ ਪਤਾ ਹੀ ਆ। ਵੀ ਹੁਣ ਮੇਰੇ ਤੇ ਲਾ ਲਓ, ਨਵਾਂ ਬੰਦਾ ਆ ਮੈਂ, ਮੈਨੂੰ ਇਹ ਚੀਜ਼ ਦਾ ਨਹੀਂ ਪਤਾ, ਮੈਂ ਘੰਟੇ ਘੰਟੇ ਬਾਅਦ ਵੀ ਪਾਣੀ ਦੇਈ ਜਾਣਾ, ਠੀਕ ਹੈ ਜੀ, ਤੇ ਉਹ ਰਾਤ ਨੂੰ ਆਪਾਂ ਸੌਣ ਨਹੀਂ ਦਿੰਦੇ ਕਬੂਤਰ ਨੂੰ।
ਉਹ ਤਾਂ ਜੀ ਜਦੋਂ ਰਾਤ ਨੂੰ ਜਾਨਵਰ ਸੁੱਤੇ ਨਾ, ਉਹਨੇ ਉੱਡਣੇ ਨਹੀਂ। ਉਹ ਤਾਂ ਆਪਾਂ ਨੂੰ ਪਤਾ ਲੱਗ ਜਾਣਾ ਵੀ ਇਸ ਵੇਲੇ ਇਹਨੇ ਪਾਣੀ ਖਿੱਚਣਾ। ਜਿਹੜਾ ਬੰਦਾ ਸਾਂਭਦਾ ਹੈਗਾ, ਉਦੋਂ ਕੋਲ ਬੰਦਾ ਉੱਠ ਖੜਦਾ, ਅਲਾਰਮ ਲਾ ਲੈਂਦਾ।
ਰੈਸਟ ਕਿੰਨੀ ਕੁ ਜ਼ਰੂਰੀ ਆ ਬਾਈ ਉਹਨੂੰ ਕਬੂਤਰ ਨੂੰ ਰਾਤ ਨੂੰ?
ਰਾਤ ਨੂੰ ਦੋ ਤਿੰਨ ਕੁ ਵਾਰੀ ਅਸੀਂ ਤਾਂ ਪਾਣੀ ਲਾਉਂਦੇ ਆ, ਫੇਰ ਕਬੂਤਰ ਸੌਂ ਜਾਂਦੇ ਆ। ਜਿਹੜੇ ਹੁਣ ਛੇੜੀ ਜਾਵਾਂਗੇ ਬਿੰਦ ਕੁ ਬਾਅਦ, ਉਹ ਕਬੂਤਰ ਸੌਣੇ ਨਹੀਂ। ਜਿਵੇਂ ਆਪਾਂ 12 ਵਜੇ ਲਾਤਾ ਪਾਣੀ, ਆਪਾਂ 2-3 ਵਜੇ ਦੇਖਣਾ ਕਬੂਤਰ।
ਤੇ ਇਹ ਕਿ ਆਪਾਂ ਬਣਿਆ ਹੋਇਆ ਪਾਣੀ ਲਾ ਲਿਆ, 11 ਵਜੇ ਲਾ ਲਿਆ ਕਹਿ ਸਕਦੇ ਜਾਂ 12 ਵਜੇ ਲਾ ਲਿਆ, ਜਿੰਨੇ ਵਜੇ ਵੀ ਲਾ ਲਿਆ, ਚਲੋ ਪਰਦੇ ਦੀ ਗੱਲ ਆ। ਲਾਉਣ ਤੋਂ ਬਾਅਦ ਬਾਈ ਫੋਕੇ ਪਾਣੀ ਕਿੰਨੇ ਕੁ ਲਾਉਣੇ ਹੋ?
ਫੋਕੇ ਪਾਣੀ 5-6 ਕਿਲੋ।
ਬਣੇ ਹੋਏ ਪਾਣੀ ਲਾਉਣ ਤੋਂ ਬਾਅਦ ਪੰਜ ਛੇ ਪਾਣੀ।
ਸਾਰੇ ਛੇ ਕੁ ਪਾਣੀ ਲੱਗਦੇ ਆ। ਵਿੱਚ ਹੀ ਆਹ ਪਾਣੀ ਪਹਿਲਾਂ, ਦੋ ਤਿੰਨ ਕੁ ਬਾਅਦ ਲੱਗਦੇ ਆ। ਜਿਵੇਂ 12 ਵਜੇ ਲਾਤਾ, 2-2:30 ਵਜੇ ਕਬੂਤਰ ਨੇ ਹੋਣਾ, ਉਦੋਂ ਬਾਅਦ ਫੇਰ ਉੱਠ ਕੇ ਦੇਖ ਲਓ, ਫੇਰ ਦੇ ਦੋ, ਜਾਂ ਨੂੰ ਦਿਨ ਚੜ੍ਹ ਜਾਂਦਾ, ਇਹਨੂੰ ਆਪਾਂ ਉੱਠ ਹੀ ਖੜਦੇ ਆ।
ਫਿਰ ਬਾਈ ਜਦੋਂ ਆਪਾਂ ਸਵੇਰੇ ਕਬੂਤਰ ਛੱਡਦੇ ਆ ਬਾਜੀ ਤੇ, ਉਦੋਂ ਪਲਟਾ ਕੇ ਛੱਡਦੇ ਹੋ?
ਪਲਟਾਉਣਾ ਪੈਂਦਾ, ਥੋੜਾ ਮੋਟਾ ਪਾਣੀ ਹੁੰਦਾ ਕਬੂਤਰਾਂ ਦੇ, ਉਹ ਜੇ ਹਿਸਾਬ ਨਾਲ ਘਰੋਂ ਦੇ ਕੇ ਲੈ ਜਾਈਦਾ।
ਜੇ ਬਣਿਆ ਹੋਇਆ ਪਾਣੀ ਹੋਵੇ ਬਾਈ ਕਬੂਤਰ ਦੇ ਅੰਦਰ ਸਵੇਰੇ?
ਹੁੰਦਾ ਹੀ ਨਹੀਂ ਹੈਗਾ ਕਿਤੇ, ਉਹ ਪਲਟਾਉਣਾ ਪਊਗਾ ਹੀ, ਉਹ ਤਾਂ ਪੱਕਾ ਹੀ।
ਜਿਹੜੇ ਬੰਦੇ ਬਾਈ ਸਵੇਰੇ ਲਾਉਂਦੇ ਆਗੇ ਪਾਣੀ, ਉਹਨਾਂ ਤਾਂ ਹੁੰਦਾ ਆ।
ਉਹ ਤਾਂ ਜਿਵੇਂ ਲੇਟ ਲਾਉਂਦੇ ਆ, ਜਿਵੇਂ ਹੁਣ ਲਾਤਾ ਆਪਾਂ ਟਾਈਮ ਨਾਲ, ਉਹ ਤਾਂ ਖਿੱਚ ਜਾਣਾ। ਜਿਹਨਾਂ 2 ਵਜੇ ਤੋਂ ਬਾਅਦ ਲਾਇਆ, ਉਹ ਤਾਂ ਹੋਊਗਾ ਹੀ ਹੋਊਗਾ। ਉਹ ਤਾਂ ਵਿੱਚ ਲਾਉਂਦੇ ਆ ਬੰਦੇ, 2 ਵਜੇ ਵੀ ਲਾਉਂਦਾ ਕੋਈ, ਜਿਵੇਂ ਜਿਹਦਾ ਲੋਟ ਆ।
ਸਾਡੇ ਦਾ ਹੁੰਦਾ ਨਹੀਂ, ਸਾਡੇ ਦਾ ਦੂਜੇ ਸਿੰਪਲ ਪਾਣੀ ਨਿਕਲਦਾ। ਜਿਹੜਾ 2 ਵਜੇ ਤੋਂ ਬਾਅਦ।